ਵਿਖੇ ਅੱਜ ਬਰਨਾਲਾ ਘਟਨਾ ਦੇ ਵਿਰੋਧ ਦੇ ਵਿੱਚ ਆਈਲੈਟਸ ਤੇ ਇਮੀਗ੍ਰੇਸ਼ਨ ਸੈਂਟਰ ਬੰਦ ਰਹੇ ਨੇ। ਇਸ ਮੌਕੇ ਸੰਚਾਲਕਾਂ ਤੇ ਸਟਾਫ ਦੇ ਵੱਲੋਂ ਰੋਸ ਮਾਰਚ ਕੀਤਾ ਗਿਆ। ਦਰਅਸਲ ਬੀਤੇ ਦਿਨੀ ਬਰਨਾਲਾ ਵਿਖੇ ਇੱਕ ਇਮੀਗ੍ਰੇਸ਼ਨ ਸੈਂਟਰ ਮਾਲਕ ਦੇ ਵਿਰੁੱਧ ਦਿੱਤੇ ਜਾ ਰਹੇ ਧਰਨੇ ਦੌਰਾਨ ਕਿਸਾਨ ਜਥੇਬੰਦੀਆਂ ਤੇ ਵਰਕਰਾਂ ਦੀ ਝੜਪ ਹੋਈ ਸੀ, ਜਿਸ ਦੇ ਵਿਰੋਧ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਵਿਖੇ ਆਈਲੈਟਸ ਤੇ ਇਮੀਗ੍ਰੇਸ਼ਨ ਐਸੋਸੀਏਸ਼ਨ ਦੇ ਸੱਦੇ ਤੇ ਆਈਲੈਟਸ ਤੇ ਇਮੀਗ੍ਰੇਸ਼ਨ ਸੈਂਟਰ ਬੰਦ ਰਹੇ ਨੇ। ਇਸ ਦੌਰਾਨ ਮਲੋਟ ਰੋਡ ਤੋਂ ਬਠਿੰਡਾ ਰੋਡ ਤੱਕ ਪੈਦਲ ਰੋਸ ਮਾਰਚ ਕੀਤਾ ਗਿਆ। ਇਸ ਦੌਰਾਨ ਗੱਲਬਾਤ ਕਰਦਿਆਂ ਸੈਂਟਰ ਸੰਚਾਲਕਾਂ, ਜਿਨ੍ਹਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਇਹ ਧਰਨਾ ਕਲਚਰ ਚੱਲ ਰਿਹਾ, ਜੇਕਰ ਕਿਸੇ ਦਾ ਕਸੂਰ ਲੱਗਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਕਾਰੋਬਾਰ ਦੇ ਅੱਗੇ ਧਰਨੇ ਲਾ ਕੇ ਬੈਠਣਾ ਬਿਲਕੁਲ ਗਲਤ ਹੈ। ਇਸ ਮੌਕੇ ਰੋਸ ਮਾਰਚ ਕਰਦਿਆਂ ਉਹਨਾਂ ਨਾਅਰੇਬਾਜ਼ੀ ਕੀਤੀ ਹੈ ਤੇ ਉਹਨਾਂ ਕਿਹਾ ਹੈ ਕਿ ਇਮੀਗ੍ਰੇਸ਼ਨ ਦੇ ਨਾਲ ਜੁੜੇ ਸਮੁੱਚੇ ਅਦਾਰੇ ਇਕਜੁੱਟ ਨੇ ਤੇ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਇਸ ਦੌਰਾਨ ਸਮੁੱਚੇ ਆਈਲੈਟਸ ਤੇ ਇਮੀਗ੍ਰੇਸ਼ਨ ਸੈਂਟਰ ਵੀ ਬੰਦ ਰਹੇ ਨੇ।
ਹਾਂਜੀ, ਅਸੀਂ ਮੁਕਤਸਰ IELTS and immigration association ਵੱਲੋਂ ਜੋ ਪੰਜਾਬ ਵਿੱਚ ਇਹ ਧਰਨਾ ਕਲਚਰ ਡਿਵੈਲਪ ਹੋ ਰਿਹਾ, ਉਹਦੇ ਖਿਲਾਫ ਅਸੀਂ ਇੱਕ ਦਿਨ ਦਾ ਜੋ ਹੈ ਬੰਦ ਅਤੇ ਰੋਸ ਰੈਲੀ ਜਿਹੜੀ ਨਿਕਾਲੀ ਹੈ ਸ਼ਹਿਰ ਦੇ ਵਿੱਚ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜੋ ਇਹ ਕੁਝ ਗਲਤ ਅਨਸਰ ਅਲੱਗ-ਅਲੱਗ ਜਥੇਬੰਦੀਆਂ ਦਾ ਨਾਮ ਲੈ ਕੇ ਤੋਂ ਆਮ ਜਨਜੀਵਨ ਨੂੰ ਤੇ ਲੋਕਾਂ ਦੇ ਕਾਰੋਬਾਰ ਨੂੰ ਪ੍ਰਭਾਵਿਤ ਕਰ ਰਹੇ ਆ, ਤਾਂ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਜਿਹੜੇ ਵੀ ਕੋਈ ਦੋਸ਼ੀ ਨੇ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹ ਜਿਹੜਾ ਪੰਜਾਬ ਦੇ ਵਿੱਚ ਨਵਾਂ ਧਰਨਾ ਕਲਚਰ ਡਿਵੈਲਪ ਹੋ ਰਿਹਾ ਔਰ ਇਸ ਨੂੰ ਬੰਦ ਕੀਤਾ ਜਾਵੇ, ਇਹਦੇ ਅਸੀਂ ਖਿਲਾਫ ਹਾਂ। ਦੇਖੋ, ਇਹ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਇਨਵੋਲਵ ਨਹੀਂ ਹੈ। ਇਹ ਕੁਝ ਸ਼ਰਾਰਤੀ ਅਨਸਰ ਆ ਜਿਹੜੇ ਕਿਸਾਨ ਜਥੇਬੰਦੀਆਂ ਦਾ ਨਾਮ ਲੈ ਕੇ, ਉਹਨਾਂ ਦੀ ਯੂਨੀਫਾਰਮ ਪਹਿਨ ਕੇ ਲੋਕਾਂ ਨੂੰ ਬਲੈਕਮੇਲ ਕਰ ਰਹੇ ਆ, ਉਹਨਾਂ ਦੇ ਕਾਰੋਬਾਰ ਦੇ ਸਾਹਮਣੇ ਧਰਨੇ ਲਾ ਰਹੇ ਆ। ਅਸੀਂ ਉਹਨਾਂ ਦੇ ਖਿਲਾਫ ਆ। ਕਿਸਾਨ ਯੂਨੀਅਨ ਦਾ ਇਹਦੇ ਵਿੱਚ ਮੈਂ ਸਮਝਦਾ ਕੋਈ ਨਹੀਂ ਹੈ। ਕੁਝ ਸ਼ਰਾਰਤੀ ਅਨਸਰ ਆ ਜਿਹੜੇ ਉਸ ਯੂਨੀਫਾਰਮ ਦੇ ਵਿੱਚ ਇਹ ਕੰਮ ਕਰ ਰਹੇ ਆ।
ਇਹ IELTS and immigration association Muktsar ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਜੀ। ਬਰਨਾਲੇ ਦੇ ਵਿੱਚ ਇਨਸੀਡੈਂਟ ਹੋਇਆ, ਸਾਡਾ ਕੋਈ ਸਾਥੀ ਸੀਗਾ, ਉਹਨੇ ਬੰਦੇ ਬਾਹਰ ਭੇਜੇ। ਉਹ ਬੰਦੇ ਉੱਥੇ ਬੈਠੇ ਹੋਏ ਆ, ਉੱਥੇ ਕੰਮ ਵੀ ਕਰ ਰਹੇ ਆ, ਪਰ ਉਹਨਾਂ ਨੂੰ ਉੱਥੇ ਬਲੈਕਮੇਲ ਕਰ ਰਹੇ ਆ। ਔਰ ਕੁਝ ਅਖੌਤੀ ਕਿਸਾਨ ਯੂਨੀਅਨ ਆ ਜਿਹੜੀਆਂ ਹੈਗੀਆਂ, ਉਹਨਾਂ ਨੇ ਉੱਥੇ ਧਰਨਾ ਵਗੈਰਾ ਦਿੱਤਾ ਹੋਇਆ। ਉਹਦੇ ਵਿਰੋਧ ਦੇ ਵਿੱਚ ਅਸੀਂ ਸਾਰੇ ਅੱਜ ਇਕੱਠੇ ਹੋਏ ਆ। ਇਹ ਸਾਰਾ ਮੁਕਤਸਰ ਬੰਦ ਹੈਗਾ ਅੱਜ। ਇਹ ਅਸੀਂ ਇੱਕ ਵਾਰੀ ਸ਼ਾਂਤਮਈ ਮਾਰਚ ਕਰਕੇ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਵੀ ਜੇ ਕੋਈ ਦੋਸ਼ੀ ਆ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਵਾਓ, ਨਾ ਕਿ ਗੁੰਡਾਗਰਦੀ ਕਰੋ, ਉਹਦਾ ਬਿਜ਼ਨਸ ਭੰਨੋ ਤੋੜੋ, ਉਹਦੇ ਅਦਰ ਬਿਜ਼ਨਸ ਤੇ ਜਾ ਕੇ ਧਰਨੇ ਦਿਓ। ਇਹ ਗਲਤ ਹੈਗਾ, ਇਹਦੇ ਖਿਲਾਫ ਆ ਅਸੀਂ। ਜੇ ਕੋਈ ਸਾਡਾ ਵੀ ਸਾਥੀ ਗਲਤ ਹੈਗਾ ਤਾਂ ਉਹਦੇ ਖਿਲਾਫ ਕਾਰਵਾਈ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਪਰ ਗੁੰਡਾਗਰਦੀ ਹੈ ਜਿਹੜੀ ਉਹ ਸਹਿਣ ਤੋਂ ਬਾਹਰ ਆ, ਉਹ ਨਹੀਂ ਸਹਿਣ ਕੀਤੀ ਜਾਏਗੀ।